ਇੰਗਲੈਂਡ 'ਚ ਆਪਣੀਆਂ ਪੰਜਾਬੀ ਕੁੜੀਆਂ ਲਾਉਂਦੀਆਂ ਨੇ ਦਿਹਾੜੀ, ਹੱਡ ਭੰਨਵੀਂ ਮਿਹਨਤ ਕਰਕੇ ਕਰਦੀਆਂ ਨੇ ਲੇਬਰ ਦਾ ਕੰਮ। ਆਈਲੈਟਸ ਕਰਕੇ ਗਈਆਂ ਇਹ ਪੰਜਾਬੀ ਕੁੜੀਆਂ ਦੀ ਇੰਗਲੈਂਡ 'ਚੋਂ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਵੇਖੋ ਕਿਵੇਂ ਲੇਬਰ ਦੇ ਕੰਮ ਵਿੱਚ ਪੰਜਾਬੀ ਕੁੜੀਆਂ ਮਸਾਲਾ ਬਣਾ ਰਹੀਆਂ ਨੇ, ਰੇਤ ਬੱਜਰੀ ਮਿਕਸ ਕਰ ਰਹੀਆਂ ਨੇ। ਲੇਬਰ ਦੇ ਕੰਮ ਵਿੱਚ ਕਿੰਨੀ ਮਿਹਨਤ ਹੁੰਦੀ ਹੈ ਤੁਸੀਂ ਜਾਣਦੇ ਹੋ, ਪਰ ਵਿਦੇਸ਼ਾਂ 'ਚ ਇੱਕ ਕੰਸਟਰਕਸ਼ਨ ਦਾ ਕੰਮ ਹੀ ਹੁੰਦਾ ਜਿਸ ਵਿੱਚ ਬੜੇ ਜ਼ਿਆਦਾ ਪੈਸੇ ਬਣਦੇ ਨੇ। ਖਾਸ ਕਰਕੇ ਜੇ ਇੰਗਲੈਂਡ ਦੀ ਗੱਲ ਕਰੀਏ ਤਾਂ ਇੰਗਲੈਂਡ 'ਚ ਬਿਲਡਰ ਲਾਈਨ ਦੇ ਵਿੱਚ ਕਾਫੀ ਜ਼ਿਆਦਾ ਚੰਗੀ ਕਮਾਈ ਹੁੰਦੀ ਹੈ ਤੇ ਕਾਫੀ ਜ਼ਿਆਦਾ ਪਾਉਂਡ ਬਣਦੇ ਨੇ। ਤੇ ਪੰਜਾਬੀ ਕੁੜੀਆਂ ਦੀ ਇਸ ਮਿਹਨਤ ਨੂੰ ਸਲਾਮ ਹੈ, ਬਿਲਡਰ ਦੇ ਨਾਲ ਦਿਹਾੜੀ ਲਾ ਰਹੀਆਂ ਨੇ ਤੇ ਪੈਸੇ ਕਮਾਉਣ ਲਈ ਬੜੀ ਜ਼ਿਆਦਾ ਮਿਹਨਤ ਵੀ ਕਰ ਰਹੀਆਂ ਨੇ। ਪਰ ਕਈ ਪੰਜਾਬੀ ਮੁੰਡੇ ਵੀਡੀਓ ਦੇ ਬਾਰੇ ਟਿੱਪਣੀਆਂ ਕਰ ਰਹੇ ਨੇ ਕਿ ਕੁੜੀਆਂ ਨੂੰ ਲੇਬਰ ਦਾ ਕੰਮ ਨਹੀਂ ਕਰਨਾ ਚਾਹੀਦਾ। ਪਰ ਭਰਾਵੋ, ਕਮੈਂਟ ਮਾਰਨੇ ਸੌਖੇ ਨੇ, ਕਮਾਈ ਕਰਨੀ ਬੜੀ ਔਖੀ ਹੈ। ਇਹ ਕੁੜੀਆਂ ਮਿਹਨਤ ਕਰ ਰਹੀਆਂ ਨੇ ਤੇ ਇਹਦੇ ਵਿੱਚ ਕੋਈ ਵੀ ਮਾੜੀ ਗੱਲ ਨਹੀਂ ਹੈ। ਤੁਸੀਂ ਵੇਖਦੇ ਹੋ ਵਿਦੇਸ਼ਾਂ 'ਚ ਜਾ ਕੇ ਜਿਹੜੀਆਂ ਕੁੜੀਆਂ ਪੱਬਾਂ ਕਲੱਬਾਂ 'ਚ ਜਾ ਕੇ ਨੱਚਦੀਆਂ ਨੇ, ਉਹਨਾਂ ਦੇ ਬਾਰੇ 'ਚ ਤਾਂ ਕੋਈ ਕੁਛ ਨਹੀਂ ਬੋਲਦਾ, ਤੇ ਇਹ ਪੰਜਾਬ ਤੋਂ ਆਈਆਂ ਭੈਣਾਂ ਮਿਹਨਤ ਕਰ ਰਹੀਆਂ ਨੇ, ਫਿਰ ਵੀ ਲੋਕ ਉਲਟੇ ਸਿੱਧੇ ਕਮੈਂਟ ਕਰ ਰਹੇ ਨੇ। ਇਹਨਾਂ ਪੰਜਾਬੀ ਭੈਣਾਂ ਦੀ ਮਿਹਨਤ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਵਾਹਿਗੁਰੂ ਭੈਣਾਂ ਦੀ ਮਿਹਨਤ ਨੂੰ ਰੰਗ ਭਾਗ ਲਾਵੇ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।